ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਡੇਲੀ ਰਾਊਕੇ ਨਿਊਜ਼ ਵੱਲੋਂ ਅੱਜ ਦੀ ਜਿਹੜੀ ਅਹਿਮ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ। ਸੋ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪਿੰਡਾਂ ਦੇ ਵਿੱਚ ਪੰਚਾਇਤੀ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਿਆ ਹੈ, ਜਿਸ ਦੇ ਵਿੱਚ ਪਿੰਡਾਂ ਵਿੱਚ ਸਰਪੰਚ ਔਰ ਪੰਚ ਖੜੇ ਹੋਣ ਜਾ ਰਹੇ ਆ। ਸੋ ਪਿੰਡ ਰਾਊਕੇ ਕਲਾਂ ਤੋਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਪਿਛਲੇ ਸਾਲਾਂ ਵਾਂਗੂ ਜੋ ਵੀ ਅਪਡੇਟ ਦਿੰਦੇ ਰਹੇ ਆ, ਉਸੇ ਤਰ੍ਹਾਂ ਹੀ ਅਸੀਂ ਆਪਣਾ ਜਿਹੜਾ ਫਰਜ਼ ਨਿਭਾਵਾਂਗੇ। ਸੋ ਪਿੰਡ ਰਾਊਕੇ ਕਲਾਂ ਦੇ ਜਿਹੜੇ ਸੂਝਵਾਨ ਲੋਕ ਆ, ਉਹਨਾਂ ਤੱਕ ਔਰ ਉਹਨਾਂ ਦੀ ਆਵਾਜ਼ ਸਾਡੇ ਪਰਦੇਸੀ ਭਰਾਵਾਂ ਤੱਕ, ਜੋ ਸਾਡੇ NRI ਸਾਡੇ ਸਹਿਯੋਗੀ ਆ ਜਾਂ ਨਗਰ ਤੋਂ ਬਾਹਰ ਕਿਤੇ ਰਹਿ ਰਹੇ ਆ, ਉਹਨਾਂ ਦੇ ਕੋਲ ਜਿਹੜੀ ਪਿੰਡ ਦੀ ਜਾਣਕਾਰੀ ਪਹੁੰਚਦੀ ਕਰਨ ਦੇ ਲਈ ਅਸੀਂ ਆਪਣਾ ਅਹਿਮ ਰੋਲ ਅਦਾ ਕਰਾਂਗੇ। ਸੋ ਇਸ ਕੰਮ ਦੇ ਵਿੱਚ ਜਿੱਥੇ ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ, ਸੋ ਮੇਰੇ ਨਾਲ ਗੁਰਪ੍ਰੀਤ ਸਿੰਘ ਬੱਬੀ ਔਰ ਅਵਤਾਰ ਸਿੰਘ ਦੇਵਗਨ ਮੇਰਾ ਸਾਥ ਦੇਣਗੇ। ਸੋ ਇੱਕ ਇੱਕ ਪਲ ਦੀ ਖਬਰ, ਪਿੰਡ ਰਾਊਕੇ ਕਲਾਂ ਦੀ ਸਿਆਸਤ ਦੀ ਖਬਰ, ਕਿਹੜੇ ਕਿਹੜੇ ਸਰਪੰਚ ਖੜੇ ਆ, ਕਿਹੜੇ ਕਿਹੜੇ ਮੈਂਬਰ ਖੜੇ ਆ, ਕਿਹੜੇ ਵਾਰਡਾਂ 'ਚ ਖੜੇ ਆ, ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸੋ ਲੈ ਕੇ ਆਵਾਂਗੇ ਇਸ ਐਲਾਨ ਦੇ ਵਿੱਚ ਕੀ ਹਦਲ ਫੇਰ ਹੁੰਦੇ ਆ, ਕੌਣ ਖੜਦਾ, ਕੌਣ ਬਹਿੰਦਾ, ਸੋ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਔਰ ਮੈਂ ਇੱਕ ਹੋਰ ਜਾਣਕਾਰੀ ਦੇਣੀ ਚਾਹੁੰਦਾ ਕਿ ਡੇਲੀ ਰਾਊਕੇ ਨਿਊਜ਼ ਸਭ ਦੀ ਸਾਂਝੀ ਨਿਊਜ਼ ਆ, ਇਹ ਕਿਸੇ ਇੱਕ ਦੀ ਨਿੱਜੀ ਜਾਇਦਾਦ ਨਹੀਂ ਹੈ। ਇਸ ਦੇ ਵਿੱਚ ਜੋ ਵੀ ਪਿੰਡ ਰਾਊਕੇ ਕਲਾਂ ਸਰਪੰਚ ਜਾਂ ਮੈਂਬਰ ਖੜਦਾ ਏ, ਉਹਨੂੰ ਅਧਿਕਾਰ ਹੋਵੇਗਾ ਕਿ ਸਾਨੂੰ ਆਪ ਦੀ ਜਿਹੜੀ ਆਵਾਜ਼ ਆ ਲੋਕਾਂ ਤੱਕ ਪਹੁੰਚਾਉਣ ਦਾ। ਸੋ ਅਸੀਂ ਆਪਣਾ ਫਰਜ਼ ਸਮਝਦੇ ਹੋਏ ਅਸੀਂ ਆਪਣਾ ਰੋਲ ਅਦਾ ਕਰਾਂਗੇ। ਕਿਸੇ ਇੱਕ ਫਿਰਕੂ ਦੇ ਨਾਲ ਜਾਂ ਇੱਕ ਧਿਰ ਦੇ ਨਾਲ ਲੱਗ ਕੇ ਨਹੀਂ ਚੱਲਾਂਗੇ। ਸੋ ਅਸੀਂ ਆਪਣਾ ਫਰਜ਼ ਨਿਭਾਵਾਂਗੇ, ਤੁਹਾਡੀ ਜਾਣਕਾਰੀ ਔਰ ਸਾਰੇ ਲੋਕਾਂ ਤੱਕ ਪਹੁੰਚਦੀ ਕਰਾਂਗੇ। ਸੋ ਅਸੀਂ ਆਪਣਾ ਜਿਹੜਾ ਫਰਜ਼ ਨਿਭਾਵਾਂਗੇ। ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਕੋਈ ਵੀ ਮੈਂਬਰ ਜਾਂ ਸਰਪੰਚ ਕੋਈ ਵੀ ਇਲੈਕਸ਼ਨ ਲੜਨ ਦੇ ਲਈ ਮੈਦਾਨ ਵਿੱਚ ਉਤਰਦਾ ਹੈ, ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ ਹੈ। ਸਾਡੇ ਮੋਬਾਈਲ ਨੰਬਰ ਤੁਹਾਡੇ ਸਾਹਮਣੇ ਸਕਰੀਨ ਤੇ ਚੱਲ ਰਹੇ ਆ, ਸਾਡੇ ਨਾਲ ਸੰਪਰਕ ਕਰਕੇ ਸੋ ਇਹ ਕੰਮ ਜਿਹੜਾ ਤੁਸੀਂ ਆਪਣਾ ਦੁਨੀਆ ਸਾਹਮਣੇ ਲੈ ਕੇ ਆ ਸਕਦੇ ਆ। ਸੋ ਦੋਸਤੋ, ਇੱਕ ਜਿਹੜੀ ਹੋਰ ਜਾਣਕਾਰੀ ਆ ਕਿ ਜੋ ਸਾਡੇ ਚੈਨਲ ਚੱਲ ਰਹੇ ਆ, Gill Rauke YouTube channel, daily Rauke news Facebook page ਔਰ ਸੀਰਾ ਗਿੱਲ ਗਿੱਲ ਫੇਸਬੁੱਕ ਪੇਜ ਤੇ ਤੁਸੀਂ ਪਿੰਡ ਰਾਊਕੇ ਕਲਾਂ ਦੀ ਅਪਡੇਟ ਦੇਖੋਗੇ। ਸਾਰੇ ਜਣੇ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ। Gill Rauke YouTube channel ਔਰ ਸੀਰਾ ਗਿੱਲ ਗਿੱਲ Facebook page and daily Rauke news Facebook page ਸਾਡੇ, ਇਹਨਾਂ ਉੱਪਰ ਜਿਹੜੀ ਪਿੰਡ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।